ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਉਣੇ, ਵਿਦਆਊਟ ਦੁਪੱਟਾ ਵਾਲੇ ਪਹਿਲਾਂ ਦਿਖਾਵਾਂਗੇ, ਸਾਰੇ ਤਰ੍ਹਾਂ ਦੇ ਦਿਖਾਵਾਂਗੇ। ਫਸਟ ਇਹ ਘੇਰਾ ਵਰਕ ਵਾਲੇ, ਪੈਚ ਵਰਕ ਵਾਲੇ, ਬਹੁਤ ਸੋਹਣਾ ਬਾਟਮ ਤੇ ਪੈਚ ਵਰਕ, ਪੇਂਟ ਵਰਕ ਕੀਤਾ ਆ। ਨੈਕਸਟ ਆ ਪ੍ਰਿੰਟਡ ਆ ਗਏ, ਸਭ ਦੇ ਨਾਲ ਦੁਪੱਟਾ ਨਹੀਂ ਹੋਏਗਾ ਜੀ, ਵਿਦਆਊਟ ਦੁਪੱਟਾ ਹੋਣਗੇ ਇਹ। ਕਾਟਨ ਦਾ ਫੈਬਰਿਕ ਰਹੇਗਾ ਇਹਨਾਂ ਦਾ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਵਿੱਚ ਆ ਗਏ, ਬਹੁਤ ਸੋਹਣੇ ਆ ਜੀ, ਸੋਬਰ ਜਿਹੇ ਸਰਦਾਰੀ ਜਿਹੇ ਰੰਗ ਆ, ਬਹੁਤ ਸੋਹਣੇ ਆ ਜੀ। ਨੈਕਸਟ ਆ ਵਾਲਾ ਮਸਲੀਨ ਕਾਟਨ ਚ ਨੈਕ ਵਰਕ ਆ, ਬਾਟਮ ਵਰਕ ਆ। ਨੈਕਸਟ ਆ ਵਾਲਾ ਪੀਸ, ਜਿਹੜੇ ਸੂਟ ਆ ਸੋਲਡ ਆਊਟ ਹੋ ਰਹੇ ਆ ਜੀ, ਲਿਮਟਿਡ ਹੀ ਇਹਨਾਂ ਦਾ ਸਟਾਕ ਅਵੇਲੇਬਲ। ਅਗਰ ਬਾਈ ਕਰਨਾ ਆ ਤਾਂ ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ, ਤੁਸੀਂ ਬਾਈ ਕਰ ਸਕਦੇ ਹੋ। ਸਭ ਦਾ ਪ੍ਰਿੰਟ ਵੱਖੋ ਵੱਖਰਾ ਹੈ ਜੀ। ਨੈਕਸਟ ਆ ਕਾਟਨ ਦੇ ਵਿੱਚ ਅਵੇਲੇਬਲ ਹੈ ਆਪਣੇ ਕੋਲ। ਅਗਰ ਤੁਸੀਂ ਚਾਰ ਸੂਟ ਲੈਣੇ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਲੱਗੇਗਾ। ਬਾਕੀ ਜੀ ਸ਼ਿਪਿੰਗ ਫ੍ਰੀ ਰਹੇਗੀ, ਤੁਸੀਂ ਜਿਹੜਾ ਮਰਜ਼ੀ ਨਾਲ ਜੋ ਸਿਲੈਕਟ ਕਰਕੇ ਪਸੰਦ ਕਰ ਸਕਦੇ ਹੋ। ਕਾਟਨ ਦੇ ਸੂਟ ਹੋਣਗੇ, ਨਾਲ ਕਾਟਨ ਦੇ ਹੀ ਦੁਪੱਟੇ ਰਹਿਣਗੇ। ਬਹੁਤ ਸੋਹਣੇ, ਇਹਨਾਂ ਵਿੱਚ ਰੰਗ ਵੀ ਦਸ ਤੋਂ ਪੰਦਰਾਂ ਅਵੇਲੇਬਲ ਹੈਗੇ ਆਪਣੇ ਕੋਲ। ਨੈਕਸਟ ਆ ਬਹੁਤ ਸੋਹਣਾ ਆ, ਨੈਕ, ਘੇਰਾ, ਬਾਜੂ ਵਰਕ ਵਾਲਾ। ਨੈਕਸਟ ਆ ਕੋਰਾ ਕਾਟਨ ਦੇ ਵਿੱਚ ਅਵੇਲੇਬਲ ਆ, ਚਾਰ ਰੰਗ ਅਵੇਲੇਬਲ ਹੈ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ, ਬਹੁਤ ਸੋਹਣਾ ਬਾਟਮ ਤੇ ਵੀ ਵਰਕ ਕੀਤਾ ਹੋਇਆ, ਸ਼ਰਟ ਤੇ ਵੀ ਕੀਤਾ ਹੋਇਆ, ਘੇਰੇ ਤੇ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਜੀ, ਸਭ ਹੀ ਅਲੱਗ-ਅਲੱਗ ਹੋਣਗੇ ਹੁਣ ਜਿਹੜੇ ਸੂਟ ਦਿਖਾਵਾਂਗੇ। ਨੈਕਸਟ ਆ ਵਾਲਾ ਸ਼ਿਮਰ ਸਿਲਕ ਦੇ ਵਿੱਚ ਹੋਏਗਾ, ਬਹੁਤ ਸੋਹਣਾ ਵਰਕ ਕੀਤਾ ਤੇ ਪ੍ਰਾਈਸ ਬਹੁਤ ਘੱਟ ਹੈ ਜੀ। ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਆ, ਕੋਈ ਮਸਲੀਨ ਕਾਟਨ 'ਚ ਆ ਤੇ ਕੋਈ ਕਾਟਨ ਦੇ ਵਿੱਚ ਆ। ਸਭ ਦਾ ਫੈਬਰਿਕ ਅਲੱਗ-ਅਲੱਗ ਰਹੇਗਾ, ਸਭ ਦਾ ਪ੍ਰਾਈਸ ਅਲੱਗ-ਅਲੱਗ ਰਹੇਗਾ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ, ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਫੈਬਰਿਕ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਕੁਛ ਵੀ ਤੁਹਾਨੂੰ ਡਾਊਟ ਆ, ਤੁਸੀਂ ਆਪਣਾ ਕਲੀਅਰ ਕਰ ਸਕਦੇ ਹੋ। ਨੈਕਸਟ ਆ ਕਰੇਪ ਸਿਲਕ ਦੇ ਵਿੱਚ ਹੈ ਜੀ, ਬਹੁਤ ਸੋਹਣਾ। ਨੈਕਸਟ ਆ ਪਿਓਰ ਕੋਰਾ ਕਾਟਨ ਦੇ ਵਿੱਚ ਅਵੇਲੇਬਲ ਹੈ ਜੀ, ਬਹੁਤ ਸੋਹਣੇ ਪਿਓਰ ਕੋਟਾ ਕੋਰਾ ਕਾਟਨ 'ਚ ਹੈ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਵਿੱਚ ਅਵੇਲੇਬਲ ਹੈ, ਫੈਬਰਿਕ ਬਹੁਤ ਵਧੀਆ ਰਹਿਣਗੇ, ਦੁਪੱਟੇ ਦੇ ਨਾਲ ਹੋਣਗੇ, ਮਲਮਲ ਦੇ ਨਾਲ ਦੁਪੱਟੇ ਰਹਿਣਗੇ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਫੈਬਰਿਕ ਆ ਗਏ, ਪਿਓਰ ਕੈਮਰਿਕ ਕਾਟਨ ਆ ਗਈ ਜੀ। ਪਿਓਰ ਕੈਮਰਿਕ ਕਾਟਨ ਦੇ ਵਿੱਚ ਅਵੇਲੇਬਲ ਹੈ, ਨਾਲ ਇਹਨਾਂ ਦੇ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈ ਜੀ। ਬਹੁਤ ਸੋਹਣੇ ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਬਹੁਤ ਸੋਹਣਾ ਸ਼ਿਫੋਨ ਦਾ ਰਹੇਗਾ। ਦੁਪੱਟੇ ਦੇ ਫੋਰ ਸਾਈਡ ਪ੍ਰੋਪਰ ਜਿਹੜੀ ਹੈ ਲੈਸ਼ ਲੱਗੀ ਹੋਏਗੀ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਜਿਹੜੀ ਹੈਗੀ ਆ। ਨੈਕਸਟ ਆ ਵਾਲੇ ਪਿਓਰ ਰਿਓਨ ਕਾਟਨ ਦੇ ਵਿੱਚ ਆ ਗਏ, ਨਾਲ ਜਿਹੜਾ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ, ਫੈਬਰਿਕ ਦੇ ਰਹੇਗਾ ਪਿਓਰ ਰਿਓਨ ਦਾ। ਨੈਕਸਟ ਆ ਜੋਰਜੱਟ ਦੇ ਵਿੱਚ ਅਵੇਲੇਬਲ ਹੈ, ਨਾਲ ਔਰਗੈਂਜ਼ਾ ਦੀ ਲੈਸ਼ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਨੈਕਸਟ ਆ ਮਸਲੀਨ ਦੇ ਵਿੱਚ ਆ ਗਏ ਜੀ। ਨੈਕਸਟ ਆ ਵਾਲੇ ਸ਼ਰਟ ਜਿਹੜੀ ਰਿਓਨ ਦੇ ਵਿੱਚ ਹੋਏਗੀ, ਬਾਟਮ ਕੈਮਰਿਕ ਕਾਟਨ ਦੀ ਹੋਏਗੀ, ਨਾਲ ਕੋਟਾ ਡੋਰੀਆ ਦਾ ਜਿਹੜਾ ਦੁਪੱਟਾ ਰਹੇਗਾ ਜੀ। ਅਲੱਗ-ਅਲੱਗ ਫੈਬਰਿਕ ਰਹੇਗਾ, ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਕਾਟਨ ਦੇ ਵਿੱਚ ਹੈ ਜੀ, ਨਾਲ ਸ਼ਰਟ ਪ੍ਰਿੰਟ 'ਚ ਰਹੇਗੀ, ਨਾਲ ਬਾਟਮ ਤੇ ਪਲੇਨ ਵਾਲੀਆਂ ਵੀ ਹੋਣਗੀਆਂ ਤੇ ਸੈਲਫ ਪ੍ਰਿੰਟ ਵਾਲੀਆਂ ਵੀ ਹੋਣਗੀਆਂ। ਨੈਕਸਟ ਆ ਬਹੁਤ ਸੋਹਣੇ ਕਾਟਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ।
ਨੈਕਸਟ ਆਹ ਵਾਲੀ ਵੀ ਕਾਟਨ ਕਲੈਕਸ਼ਨ ਆ ਰਹੀ ਜੀ। ਬਹੁਤ ਵਧੀਆ ਵਧੀਆ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਸਭ ਦਾ। ਫੈ ਨੈਕਸਟ ਚਿਕਨ ਵਰਕ ਵਾਲੇ ਆ ਗਏ। ਨੈਕਸਟ ਆਹ ਵਾਲੇ ਸੂਟ ਜਿਹੜੇ ਪਿਓਰ ਬਟਰ ਕਾਟਨ ਦੇ ਵਿੱਚ ਸ਼ਰਟ ਰਹੇਗੀ, ਨਾਲ ਪਿੰਟੈਕਸ ਦੀ ਇਹਨਾਂ ਦੇ ਬਾਟਮ ਰਹੇਗੀ। ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਏਗਾ, ਫਲਾਵਰਸ ਦਾ ਬਹੁਤ ਸੋਹਣਾ ਜਿਹੜਾ ਇਹ ਵਰਕ ਕੀਤਾ ਹੋਏਗਾ। ਬਹੁਤ ਵਧੀਆ ਸ਼ਰਟ ਆ, ਨਾਲ ਬਾਟਮ ਬਹੁਤ ਸੋਹਣੀ ਆ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਜੀ ਸੂਟ। ਨੈਕਸਟ ਆਹ ਵਾਲੇ ਕਾਟਨ ਕਲੈਕਸ਼ਨ ਆ ਗਈ ਜੀ, ਬਹੁਤ ਸੋਹਣੇ ਸੋਹਣੇ ਇਹ ਵੀ ਕਾਟਨ ਦੇ ਵਿੱਚ ਹੈ ਜੀ। ਨਾਲ ਬਾਟਮ ਪਲੇਨ ਰਹੇਗੀ, ਸ਼ਰਟ ਪ੍ਰਿੰਟ ਵਿੱਚ ਹੋਏਗੀ ਸਭ ਦੇ। ਪਿਓਰ ਕਾਟਨ ਦਾ ਇਹਨਾਂ ਦਾ ਫੈਬਰਿਕ ਰਹੇਗਾ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤਾਂ ਅਨਸਟਿਚ ਵੀ ਬਾਈ ਕਰ ਸਕਦੇ। ਦੋਨੋਂ ਤਰ੍ਹਾਂ ਫੈਸਿਲਿਟੀ ਅਵੇਲੇਬਲ, ਜਿੱਦਾਂ ਚਾਹੁੰਦੇ ਤੁਹਾਨੂੰ ਮਿਲ ਜੇਗਾ ਸੂਟ। ਅਗਰ ਤੁਸੀਂ ਸਟਿਚ ਕਰਾਉਣਾ ਉਹ ਵੀ ਕਰਾ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ।